ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਸੰਬੰਧ ਰੱਖਦੇ ਹੋਏ ਕੌਰ ਪਬਲਿਕ ਸਕੂਲ ਚਨਾਲੋਂ ਕੁਰਾਲੀ ਵਿਖੇ ਅੱਜ ਜੋ ਇਹ ਗੋਸ਼ਟੀ ਕਰਵਾ ਰਹੀ ਹੈ, ਇਸ ਦੇ ਵਿੱਚ ਬੱਚਿਆਂ ਨੇ, ਉਹਨਾਂ ਦੇ ਪੇਰੈਂਟਸ ਵੀ ਹੋਣਗੇ, ਟੀਚਰਸ ਵੀ ਹੋਣਗੇ, ਗੁਰੂ ਸਾਹਿਬ ਦੇ ਇਤਿਹਾਸ ਬਾਰੇ ਅੱਜ ਵਿਚਾਰ ਚਰਚਾ ਹੋਏਗੀ। ਕਿਉਂਕਿ ਜਦੋਂ ਕਿਸੇ ਵੀ ਟੌਪਿਕ ਤੇ ਆਪਾਂ ਉਹਦੀ ਵਿਚਾਰ ਤੇ ਚਰਚਾ ਕਰਦੇ ਹਾਂ ਤਾਂ ਉਹ ਪੁਰਾਣਾ ਇਤਿਹਾਸ ਭਾਵੇਂ ਸਵਾਲਾਂ ਦੇ ਰੂਪ 'ਚ ਹੋਵੇ, ਭਾਵੇਂ ਇਤਿਹਾਸ ਕਿਸੇ ਵੀ ਰੂਪ 'ਚ ਹੋਵੇ, ਬੱਚਿਆਂ ਨੂੰ ਚੇਤੇ ਕਰਾਇਆ ਜਾਂਦਾ। ਪਰ ਜੇਕਰ ਨਹੀਂ ਕਿਸੇ ਨੂੰ ਪਤਾ ਤਾਂ ਉਸ ਬਾਰੇ ਜਿੰਨੀ ਸੰਗਤ ਉੱਥੇ ਬੈਠੀ ਹੁੰਦੀ ਉਹਨੂੰ ਜਾਣੂ ਕਰਾਇਆ ਜਾਂਦਾ। ਸੋ ਇਸ ਕਰਕੇ ਬਹੁਤ ਵਧੀਆ ਉਪਰਾਲਾ ਜਿਨ੍ਹਾਂ ਨੇ ਇਹ ਸਕੂਲ 'ਚ ਸਮਾਗਮ ਰੱਖ ਕੇ ਕੀਤਾ। ਸੋ ਮੈਂ ਉੱਥੇ ਹੋਰ ਵੀ ਸਕੂਲਾਂ ਨੂੰ ਬੇਨਤੀ ਕਰਦਾ, ਭਾਵੇਂ ਉਹ ਸਰਕਾਰੀ ਸਕੂਲ ਹੋਣ, ਭਾਵੇਂ ਖਾਲਸਾ ਸਕੂਲ ਹੋਣ, ਭਾਵੇਂ ਪ੍ਰਾਈਵੇਟ ਕਿਸੇ ਤਰ੍ਹਾਂ ਦੇ ਵੀ ਸੈਮੀ ਗੌਰਮੈਂਟ ਦੇ ਸਕੂਲ ਹੋਣ, ਲੇਕਿਨ ਅੱਜ ਬਹੁਤ ਵੱਡਾ ਦਿਹਾੜਾ, ਆਪਣੇ ਸਾਰਿਆਂ ਲਈ ਪਵਿੱਤਰ ਦਿਹਾੜਾ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ। ਸੋ ਇਹ ਤੇ ਆਪਾਂ ਨੂੰ ਵਿਚਾਰ ਚਰਚਾ ਕਰਨੀ ਚਾਹੀਦੀ ਹੈ ਤਾਂ ਕਿ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਇਹ ਗੁਰ ਇਤਿਹਾਸ ਨਾਲ ਜਾਣੂ ਹੋ ਸਕਣ।
ਅ, ਕੋਰ ਪ੍ਰਬੰਧਕ ਜਿਹੜੇ ਕੋਰ ਪਬਲਿਕ ਸਕੂਲ ਹੈ, ਪ੍ਰਬੰਧਕਾਂ ਵੱਲੋਂ ਇਹ ਇਸ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਬਹੁਤ ਘੱਟ ਸਕੂਲ ਹੈ ਜਿਹੜੇ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਾਉਂਦੇ ਆ ਜੀ।
ਦੇਖੋ, ਇਹ ਜਿਹੜਾ ਕੌਰ ਪਬਲਿਕ ਸਕੂਲ ਹੈ, ਇਹ ਨਿਸ਼ਕਾਮ ਸੇਵਾ ਕਰਦਾ ਹੈ। ਇਹ ਕੋਈ ਬਿਜ਼ਨਸ ਦਾ ਸਾਧਨ ਨਹੀਂ ਇਹਨਾਂ ਦਾ, ਸਿਰਫ ਬੱਚਿਆਂ ਦੀ ਉੱਤਮ ਸਿੱਖਿਆ ਦੇ ਲਈ ਇਹ ਉਪਰਾਲਾ ਕਰਦੇ। ਸੋ ਇਹੋ ਜਿਹਾ ਉਪਰਾਲਾ ਇਹਨਾਂ ਨੇ ਜੋ ਕੀਤਾ ਹੈ, ਉਹ ਆਉਣ ਵਾਲੀਆਂ ਨਸਲਾਂ ਜ਼ਰੂਰ ਯਾਦ ਰੱਖਣਗੀਆਂ।